ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ। ਕੀ ਹਾਲ ਚਾਲ ਆ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਤਲਵੰਡੀ ਭਾਈ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਮੋਹਰਾ ਨਸਲ ਦੀ ਦੋਸਤੋ ਘੋਨੀ ਕੱਟੀ ਹੈ, ਠੀਕ ਹੈ ਜੀ, ਤੇ ਦੂਜੀ ਜਿਹੜੀ ਦੋਸਤੋ ਨੀਲੀ ਰਾਵੀ ਨਸਲ ਦੀ ਝੋਟੀ ਹੈ।
ਥੱਲੇ ਰੱਖ ਕੇ
ਦੋ ਨਗ ਵਿਕਾਊ ਆ, ਦੋਵਾਂ ਦੀ ਗੱਲਬਾਤ ਬਾਈ ਨਾਲ ਕਰਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਆ ਤਾਂ ਪੇਜ ਨੂੰ ਫੋਲੋ ਕਰ ਲਿਓ। ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ, ਮੇਰੇ ਨਾਲ ਗੱਲਬਾਤ ਕਰ ਲੈਣੀ, ਠੀਕ ਹੈ ਜੀ। ਤੇ ਇਹਨਾਂ ਪਸ਼ੂਆਂ ਦੀ ਜਿਹੜੀ ਗੱਲਬਾਤ ਹੈ, ਆਜੋ ਬਾਈ ਨਾਲ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸੀਂ, ਵੈਸੇ ਤਾਂ ਸਾਰੇ ਜਾਣਦੇ ਹੀ ਹੈ।
ਨਾ ਹਾਂਜੀ, ਨਾ ਫਰੰਗੀ ਭੁੱਲਰ ਹੈ ਜੀ।
ਤੇ ਠੀਕ ਹੈ, ਤੇ ਪਸ਼ੂ ਫਿਰ ਵਪਾਰ ਤੌਰ ਵਾਲੇ ਜਿਹੜੇ ਰੂਟੀਨ 'ਚ ਹੀ ਆਈ ਜਾਂਦੇ ਆ?
ਹਾਂਜੀ। ਹਾਂਜੀ ਬਾਈ ਜੀ, ਆਈ ਜਾਂਦੇ, ਵਿਕੀ ਜਾਂਦੇ ਆ।
ਠੀਕ ਹੈ, ਤੇ ਦੋ ਨਗ ਹੈ ਨਾ ਅੱਜ?
ਹਾਂਜੀ, ਦੋ ਆ ਜੀ।
ਠੀਕ ਹੈ, ਪਹਿਲੇ ਨੰਬਰ ਤੇ ਝੋਟੀ ਹੈ ਨੀਲੀ ਰਾਵੀ।
ਹਾਂ, ਇਹ ਨੀਲੀ ਦੀ ਝੋਟੀ ਆ, ਉਮਰ 2 ਸਾਲ।
ਅੱਛਾ, ਉਮਰ 2 ਸਾਲ ਹੈ, ਠੀਕ ਹੈ।
ਹਾਂ, ਮੂੰਹੋਂ ਖੀਰੀ ਹੈ।
ਅੱਛਾ, ਦੰਦਾਂ ਤੋਂ ਖੀਰੀ ਹੈ, ਠੀਕ ਹੈ।
ਹਾਂਜੀ, ਤੇ ਰਾਜੀ ਵੀ ਬੜੀ ਬਲਾਈ ਆ।
ਹੂੰ ਹੂੰ ਹੂੰ
ਥਣ ਵੇਖਣ ਵਾਲੀ ਚੀਜ਼ ਹੀ ਆ ਦੋਨਾਂ ਦੇ।
ਠੀਕ ਹੈ।
ਥਣ ਪਹਿਲਾਂ ਤਾਂ ਥਣ ਹੀ ਅਮਰਜੀਤ ਬਾਈ ਚੈੱਕ ਕਰ।
ਥਣ ਦੋਸਤੋ ਕਰੋ ਜੀ ਚੈੱਕ, ਲੈ ਕਿੰਨਾ ਗੈਪ ਹੈ ਥਣ ਤੇ, ਤੇ ਝੋਲੀ ਵੀ ਬਹੁਤ ਸੋਹਣੀ ਹੈ ਥਣਾਂ ਦੇ ਵਿੱਚ। ਜਦੋਂ ਕਰਮ ਵਾਲੀ ਤਿਆਰ ਹੋਊਗੀ ਤਾਂ ਸੋਹਣਾ ਲੇਵਾ ਤਿਆਰ ਕਰੂਗੀ, ਠੀਕ ਹੈ ਜੀ। ਹੁਣ ਤੋਂ ਹੀ ਅੰਦਾਜ਼ਾ ਤੁਸੀਂ ਲਾ ਲਿਓ ਲੇਵੇ ਦਾ ਕਿਸ ਹਿਸਾਬ ਨਾਲ ਬਣਾਊਗੀ, ਜਿਸ ਹਿਸਾਬ ਨਾਲ ਥਣ ਦਾ ਗੈਪ ਹੈ ਤੇ ਝੋਲੀ ਹੈ ਜਿਹੜੀ ਥਣਾਂ ਦੇ ਵਿੱਚ।
ਬਾਕੀ ਕੁਆਲਿਟੀ ਟੇਢੀ ਧਾਰੀ ਆ ਗਈ, ਅੱਖਾਂ ਨੀਲੀਆਂ, ਸਿੰਘ ਗੋਲ ਜਿਹੜਾ ਨੀਲੀ ਰਾਵੀ ਚ ਹੁੰਦਾ।
ਹੂੰ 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 ਬਾਕੀ ਮੂੰਹ ਮੱਥੇ ਦੀ ਦੋਸਤੋ ਸੋਹਣੀ ਹੈ, ਸਿੰਗ ਮੋੜੀ ਆਉਂਦੀ ਹੈ, ਠੀਕ ਹੈ ਜੀ।
ਹਾਂ, ਬਹੁਤ ਸੋਹਣਾ ਸਿੰਘ ਗੋਲ।
ਫੇਸ ਸੋਹਣਾ, ਅੱਖਾਂ ਨੀਲੀਆਂ ਦੋਵੇਂ, ਠੀਕ ਹੈ ਜੀ।
ਹਾਂਜੀ, ਤੋਰ ਦਿੰਦਾ ਜੀ।
ਤੋਰੀਏ ਬਈ ਮਾੜੀ ਜੀ ਇਹਨੂੰ। ਉਮਰ ਜਿਹੜੀ ਦੋਸਤੋ 2 ਸਾਲ ਹੈ, ਠੀਕ ਹੈ ਜੀ। ਦੰਦਾਂ ਤੋਂ ਖੀਰੀ ਹੈ ਇਹ, ਠੀਕ ਹੈ ਜੀ। ਮਾਰਕਿੰਗ ਬਿਲਕੁਲ ਜਾਇਜ਼, ਪਿਛਲੇ ਪੈਰਾਂ ਤੇ ਮਾਰਕਿੰਗ ਹੈ, ਠੀਕ ਹੈ ਜੀ। ਟੇਢਾ ਕੱਟ ਹੈ, ਇੱਕ ਪਾਸਾ ਚਿੱਟਾ, ਗੋਲ ਸਿੰਗ, ਕੁੰਡੇ ਸਿੰਗਾਂ ਦੀ ਹੈ ਇਹ, ਠੀਕ ਹੈ ਜੀ। ਥਣ ਬਹੁਤ ਸੋਹਣੇ ਹੈ, ਤੁਰਦੀ ਦੀ ਝੋਲੀ ਮੈਂ ਦਿਖਾ ਦਿੰਦਾ, ਹੁਣ ਤੋਂ ਹੀ ਹੈਲਦੀ ਹੈ ਸਾਰੀ।
ਹੁਣ ਤਾਂ ਅਮਰਜੀਤ ਬਾਈ ਜਿਹੜੀ ਵੀ ਆਪਾਂ ਝੋਟੀ ਲਿਆਉਂਦੇ, ਮਹਾਰਾਜ ਦੀ ਮਿਹਰ ਆ, ਥਣ ਤਾਂ ਕੋਈ ਸ਼ੱਕ ਹੀ ਨਹੀਂ ਗਾ।
ਹੂੰ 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 ਅੱਛਾ ਅੱਛਾ, ਬਾਕੀ ਤੁਸੀਂ ਆਪ ਵੀ ਪਾਸ ਕਰਕੇ ਲੈ ਕੇ ਆਉਂਦੇ ਹਨਾ?
ਹਾਂਜੀ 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 ਬਾਈ ਜੀ।
ਠੀਕ ਹੈ, ਕੱਲੀ ਕੱਲੀ ਚੀਜ਼ ਦੋਸਤੋ ਦੇਖ ਕੇ ਲੈ ਕੇ ਆਉਂਦੇ ਇਹ, ਠੀਕ ਹੈ ਜੀ। ਤੇ ਬਸ ਬੰਨ ਲਾ ਬਾਈ।
ਬੰਦ।
ਬਾਕੀ ਇਹ ਵੀਰ ਤੁਹਾਨੂੰ ਪਤਾ ਹੀ ਹੈ ਵੀ ਸਾਰਾ ਦਿਹਾੜੀ ਪਿੰਡਾਂ 'ਚ ਫਿਰ ਘੁੰਮ ਕੇ, ਤੇ ਵੈਸੇ ਤਾਂ ਜੇ ਲੱਭਣ ਤੁਰੀਏ ਤਾਂ ਬਹੁਤ ਘੱਟ ਕੱਟੀਆਂ ਮਿਲਦੀਆਂ, ਤੇ ਇਹਨਾਂ ਕੋਲੇ ਹਮੇਸ਼ਾ ਹੀ ਇੱਕ ਅੱਧੀ ਕੱਟੀ ਖੜੀ ਹੁੰਦੀ ਹੈ।
ਬਾਕੀ ਅਮਰਜੀਤ ਬਾਈ ਏਦਾਂ ਜਾਨਵਰ ਚੰਗਾ ਲੈਣਾ ਹਨਾ, ਭਾਵੇਂ ਦੀ ਲੇਟ ਹੋ ਜਾਈਏ ਤੁਰ ਫਿਰ ਕੇ, ਲੈਣਾ ਚੰਗਾ ਹੀ ਆ ਜਾਨਵਰ, ਜਿਹੜਾ ਗਾਹਾਂ ਵੀ ਲਿਜਾਵੇ ਉਹਨੂੰ ਵੀ ਲਾਭ ਹੋਵੇ ਹਨਾ।
ਹੂੰ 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 ਠੀਕ ਹੈ, ਨਹੀਂ ਨਹੀਂ ਸਹੀ ਗੱਲ ਹੈ, ਠੀਕ ਹੈ।
ਤੇ ਆਪਣਾ ਰੇਟ ਬਿਲਕੁਲ ਜਮਾਂ ਜਾਇਜ਼ ਹੁੰਦਾ, ਤੈਨੂੰ ਪਤਾ ਹੀ ਹਰ ਇੱਕ ਵੀਡੀਓ ਦੇ ਵਿੱਚ।
ਹਾਂ ਹਾਂ ਹਾਂ। ਕੀ ਰੇਟ ਹੋਊਗਾ ਇਹਦਾ?
ਇਹਦਾ 30,000 ਰੁਪਇਆ ਰੇਟ ਬਾਈ।
30,000।
ਹਾਂ,
ਠੀਕ ਹੈ ਦੋਸਤੋ, 30,000 ਰੁਪਿਆ ਰੇਟ ਹੈ, ਠੀਕ ਹੈ ਜੀ। ਬਾਕੀ ਸੰਭੀ ਸੰਭਾਈ ਝੋਟੀ ਹੈ।
ਬਾਕੀ ਬਣਨ ਵਾਲੀ ਝੋਟੀ ਹੈਗੀ ਆ ਸ਼ੱਕ ਨਹੀਂਗਾ।
ਠੀਕ ਹੈ, ਬਾਕੀ ਸੰਭੀ ਹੈ। ਠੀਕ ਹੈ ਜੀ, ਤੇ 30,000 ਰੁਪਏ ਡਿਮਾਂਡ ਹੈ, ਜਿਹਨੂੰ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਲੈਣੀ। ਮੌਕੇ ਤੇ ਹੋਰ ਵੀ ਲੈਸ ਹੋ ਜਾਊਗਾ ਰੇਟ ਦੇ ਵਿੱਚੋਂ। ਦੂਜੇ ਨੰਬਰ ਤੇ ਘੋਨੀ ਹੈ ਨਾ। ਘੋਨੀ ਤਾਂ ਵੈਸੇ ਹੀ ਬਹੁਤ ਘੱਟ ਹੈ ਯਾਰ, ਇਹ ਕਿੱਥੋਂ ਲੱਭ ਲਿਆਂਦੀ?
ਬਸ ਇਹ ਇਦਾਂ ਹੀ ਨਾ ਹੈ ਅਮਰਜੀਤ, ਚੰਗੇ ਏਰੀਏ ਦੀ ਆ।
ਅੱਛਾ ਅੱਛਾ।
ਤੇ ਉਹ ਮਿੱਤਰ ਸੀਗਾ ਮੇਰਾ ਕੋਈ, ਉਹਨੇ ਕਰਾਈ ਤਾਂ ਸ਼ੌਂਕ ਨਾਲ ਹੀ ਸੀਗੀ ਆ ਸਿੰਗਾਂ ਦੀ ਘੋਨੀ।
ਅੱਛਾ।
ਤੇ ਬਾਕੀ ਨਾ ਆਪਣੇ ਕੋਲੇ ਕੱਟੀ ਇੱਕ ਹੋਰ ਆ ਗਈ ਸੀ ਮੀਣੀ।
ਮੀਣੀ?
ਹਾਂ।
ਅੱਛਾ।
ਤੇ ਉਹ ਆਂਦਾ ਵੀ ਮੇਰੇ ਕੋਲੇ ਭੇਜ ਦੇ, ਤੇ ਆ ਉਹਦੇ ਤੋਂ ਲੈ ਆਂਦੀ ਆ।
ਅੱਛਾ।
ਮੇਰੇ ਕੋਲੇ ਵੀ ਪਹਿਲੀ ਵਾਰੀ ਆਈ ਆ ਘੋਨੀ ਕੱਟੀ।
ਅੱਛਾ, ਘੋਨੀ ਵੈਸੇ ਵੀ ਘੱਟ ਆ।
ਤੇ ਬਾਕੀ ਮੈਂ ਬਹੁਤ ਚੰਗੀ ਦੀ, 15-16 ਕਿਲੋ ਦੁੱਧ ਹੈ ਇਹਦੀ ਮਾਂ ਦਾ।
ਅੱਛਾ।
ਤੇ ਥਣ ਆ ਜਿਹੜੇ ਮਗਰ ਨੂੰ ਹੀ ਆ ਇਹਦਾ ਸਾਰਾ ਕੁਛ, ਵੀ ਦੂਰੋਂ ਹੀ ਦਿਖਦੇ ਆ, ਬਿਨਾਂ ਵੇਖਿਆ ਵੀ ਦਿਖਦੇ ਆ, ਮਗਰ ਨੂੰ ਹੀ ਆ ਜਿੰਨੇ ਵੀ ਆ।
ਹੂੰ ਹੂੰ। ਠੀਕ ਹੈ, ਥਣ ਦੋਸਤੋ ਇਹਦੇ ਵੀ ਸੋਹਣੇ ਆ, ਚਾਰੇ ਨਿਖੜਵੇ।
ਹਾਂ, ਤੇ ਕੱਦ ਕਾਠ ਵੇਖ ਲੈ ਕਿੱਡਾ।
ਠੀਕ ਹੈ, ਤੇ ਕਿੰਨੀ ਕੁ ਉਮਰ ਦੀ ਹੋਊਗੀ ਇਹ?
ਇਹ 1.25 ਸਾਲ ਦੀ ਆ ਅਮਰਜੀਤ ਬਾਈ ਦੱਸੀ ਮੈਂ।
ਅੱਛਾ, 1.25 ਸਾਲ ਦੋਸਤੋ ਉਮਰ ਹੈ। ਠੀਕ ਹੈ ਜੀ, ਬਾਕੀ ਕੱਦ ਬਹੁਤ ਹੈ। ਠੀਕ ਹੈ ਜੀ, ਕੱਦ ਉਮਰ ਦੇ ਹਿਸਾਬ ਨਾਲ ਬਹੁਤ ਕੀਤਾ ਤੇ ਹਜੇ ਕਰਨਾ।
ਹੈ ਨਾ ਥੋੜੀ ਜਿਹੀ ਲਿੱਸੀ ਆ, ਇੱਕ ਠੰਡ ਕਰਕੇ ਨਵਾਈ ਕਰਕੇ ਲੱਗਦੀ ਆ, ਪਿੱਠ ਥੋੜਾ ਬਹੁਤ ਪੱਧਰਾ।
ਅੱਛਾ, ਤੇ ਇਹਨੂੰ ਵੀ ਮਾੜੀ ਜਿਹੀ ਤੋਰੀਏ ਦੋਸਤੋ, ਤੋਰ ਫੇਰ ਕੇ ਦੇਖ ਲੈਂਦੇ ਹਾਂ।
ਤੇ ਤੋਰ ਦਿੰਦੇ
ਠੀਕ ਹੈ, 1.25 ਸਾਲ ਕਿ 1.5 ਸਾਲ ਉਮਰ ਹੈ?
ਨਾ ਨਾ, 1.25 ਸਾਲ।
1.25 ਸਾਲ ਉਮਰ ਹੈ। ਠੀਕ ਹੈ ਜੀ, ਕੱਦ ਬਹੁਤ ਸੋਹਣਾ ਕੀਤਾ। ਜਦੋਂ ਦੋਸਤੋ ਥੋੜ੍ਹੀ ਜਿਹੀ ਲਿੱਸੀ ਹੈ, ਸੰਭੀ ਗਈ ਤਾਂ ਬਹੁਤ ਸੋਹਣੀ ਝੋਟੀ ਬਣੂਗੀ। ਠੀਕ ਹੈ ਜੀ, ਸਿੰਗਾਂ ਤੋਂ ਘੋਨੀ ਹੈ ਇਹ। ਠੀਕ ਹੈ, ਤੇ ਰੇਟ ਦੱਸ ਦਈਏ ਬਈ ਇਹਦਾ ਵੀ।
ਇਹਦਾ 15,000 ਰੁਪਈਆ ਰੇਟ।
15,000। ਠੀਕ ਹੈ ਦੋਸਤੋ, 15,000 ਰੁਪਈਆ।
ਹਾਂਜੀ ਹਾਂਜੀ।
ਦੋਸਤੋ 15,000 ਰੁਪਈਆ ਰੇਟ, ਬਿਲਕੁਲ ਜਾਇਜ਼ ਜਿਹਾ ਰੇਟ ਹੈ। ਠੀਕ ਹੈ ਜੀ, ਦੋ ਨਗ ਦਿਖਾਤੇ ਆ, ਦੋਵਾਂ ਦਾ ਰੇਟ ਦੱਸਤਾ, ਜਿਹੜਾ ਨਗ ਜਿਹਨੂੰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣਾ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ।